ਐਥਲੈਟਿਕ ਮੀਟ ਦੇ ਵਿੱਚ ਪਹੁੰਚੋ ਕੀ ਕਹਣਾ ਚਾਹੁੰਦੇ। ਜਿਹੜੀ ਕੋਰਸ ਆਪ ਨੂੰ। ਲੱਗ ਕੇਤੀ ਬੜੀ ਮੰਤਰੀ ਹੋਣ ਦੇ ਨਾਤੇ ਇਹ ਯੂਨੀਵਰਸਿਟੀ ਮੇਰੇ ਵਿਭਾਗ ਨਾਲ ਜੁੜੀ ਹੋਈ ਹੈ। ਇਹਦੀ ਐਥਲੈਟਿਕ ਮੀਟਸ ਜਿਹੜੀ 17 ਮਈ ਉਹਦੇ ਵਿੱਚ ਮੈਨੂੰ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਪ੍ਰਬੰਧਕਾਂ ਨੂੰ ਵੀ ਇਸ ਗੱਲ ਦੀ ਵਧਾਈ ਦੇਣਾ, ਬੱਚਿਆਂ ਨੂੰ ਜਿਨ੍ਹਾਂ ਨੇ ਹਿੱਸਾ ਲਿਆ ਬਹੁਤ-ਬਹੁਤ ਮੁਬਾਰਕਾਂ ਔਰ ਦੂਸਰਿਆਂ ਤੇ ਵੀ ਉਮੀਦ ਰੱਖੂੰ ਜਿਹੜੇ ਇਸ ਵਾਰੀ ਨਹੀਂ ਹਿੱਸਾ ਲੈ ਸਕੇ। ਅਲੀ ਬਰਲੈਂਡ। ਸਰੀਰ ਨੂੰ ਤੰਦਰੁਸਤ ਵਾਸ ਕਰਨ ਲਈ ਸਾਨੂੰ ਖੇਡਾਂ ਜ਼ਰੂਰੀ ਹੈ ਵਰਜਿਸ਼ ਜ਼ਰੂਰੀ ਹੈ ਇਸ ਲਈ ਇਧਰਲੇ ਪਾਸੇ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ ਸਰ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਵੱਖ-ਵੱਖ ਉਪਰਾਲੇ ਸਮੇਂ-ਸਿਰ ਕੀਤੇ ਜਾਂਦੇ ਨੇ ਚਾਹੇ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਹੋਵੇ ਜਾਂ ਖੇਡਾਂ ਪ੍ਰਤੀ ਉਤਸ਼ਾਹਿਤ ਕਰਨਾ ਹੋਵੇ ਸੋ ਇਹ ਵੀ ਉਸ ਲੜੀ ਦੇ ਤਹਿਤ ਇੱਕ ਵਧੀਆ ਉਪਰਾਲਾ ਅਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਪੰਜਾਬ ਵੱਲੋਂ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੱਡਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਆਏ ਸਾਲ ਹੋਇਆ ਕਰਦੀਆਂ ਜਿਦੇ ਨਾਲ ਸਾਰੇ ਪੰਜਾਬ ਵਿੱਚ ਬਹੁਤ ਵਧੀਆ ਸੁਨੇਹਾ ਗਿਆ ਔਰ ਜਿਵੇਂ ਆਪਾਂ ਕਹੀਏ ਨੌਕਰੀਆਂ ਦੀ ਗੱਲ ਨੌਜਵਾਨਾਂ ਨੂੰ ਉਤਸ਼ਾਹਤ ਕਰਨ ਦੀ ਗੱਲ ਹੁਣ ਜੋ ਵੀ ਹਿੱਸਾ ਲੈਂਦੇ ਆ ਤੇ ਜਿਹੜੇ ਆਪਣੇ ਉਹਦੇ ਵਿੱਚ ਮਹਾਰਤ ਰੱਖਦੇ ਆ ਜੋ ਟਾਪਰ ਹੋ ਕੇ ਆਉਂਦੇ ਆ ਉਹਨਾਂ ਨੂੰ ਉਸੇ ਵਿੱਚ ਕੋਚ ਰੱਖਿਆ ਜਾਂਦਾ ਸਰਕਾਰ ਵੱਲੋਂ ਪਹਿਲ ਦੇ ਆਧਾਰ ਤੇ ਤੇ ਦੂਸਰੀਆਂ ਨੌਕਰੀਆਂ ਵਿੱਚ ਤਾਂ ਖਾਸ ਕਰਕੇ ਜਿਵੇਂ ਜਿਵੇਂ ਉਹਦਾ ਕੋਟਾ ਹੁੰਦਾ ਸਰ ਤੁਹਾਡੇ ਵੱਲੋਂ ਕੀ ਕਿੰਨਾ ਡੋਨੇਟ ਕੀਤਾ ਗਿਆ ਨਹੀਂ ਖੇਡਾਂ ਵਾਸਤੇ ਜੀ 1 ਲੱਖ ਰੁਪਏ ਸਰ ਇਹ ਖੇਤੀਬਾੜੀ ਨੂੰ ਲੈ ਕੇ ਸਮੇਂ-ਸਮੇਂ ਤੇ ਪੰਜਾਬ ਸਰਕਾਰ ਵੱਲੋਂ ਕੋਸ਼ਿਸ਼ ਰਹਿੰਦੀ ਹੈ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ ਇੱਕ ਮੀਟਿੰਗ ਜਿਹੜੀ ਕੇਂਦਰ ਸਰਕਾਰ ਦੇ ਨਾਲ ਕੋਈ ਨੁਮਾਇੰਦਿਆਂ ਦੇ ਨਾਲ ਹੋਈ ਔਰ ਪੰਜਾਬ ਸਰਕਾਰ ਦੇ ਨੁਮਾਇंदे ਵਜੋਂ ਤੁਸੀਂ ਵੀ ਇੱਕ ਕੜੀ ਬਣ ਕੇ ਪਹੁੰਚੇ 22 ਨੂੰ ਜਿਹੜੀ ਇੱਕ ਹੋਰ ਮੀਟਿੰਗ ਹੈ ਕੀ ਰਣਨੀਤੀ ਹੈ ਸਰ ਪੰਜਾਬ ਸਰਕਾਰ ਦਾ ਮੈਨੂੰ ਬਹੁਤ ਵੱਡੀ ਆਸ ਉਮੀਦ ਹੈ ਕਿਉਂਕਿ ਅਸੀਂ ਤਾਂ ਸਰਕਾਰ ਵੱਲੋਂ ਪਹਿਲਾਂ ਵੀ ਕਿਸਾਨਾਂ ਦਾ ਹਰਕਤਾਂ ਸਾਥ ਦਿੱਤਾ ਹੈ ਤੇ ਸੈਂਟਰ ਗਵਰਨਮੈਂਟ ਤੱਕ ਵੀ ਇਹ ਪਹੁੰਚ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ ਵੀ ਇਸ ਗੱਲ ਨੂੰ ਜਲਦੀ ਦਾ ਨਿਪਟਾਰਾ ਕੀਤਾ ਜਾਵੇ ਸੋ ਚੰਗੀ ਗੱਲ ਹੈ ਜਿਹੜੀ ਹੁਣੇ ਮੀਟਿੰਗਾਂ ਦਾ ਜਿਹੜਾ ਮਾਹੌਲ ਚੱਲਿਆ ਉਸ ਦਿਨ ਜਿਹੜੇ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਸ਼੍ਰੀ ਸੁਵਰਾਜ ਚੋਹਾਨ ਜੀ ਜਿਹੜੇ ਕੇਂਦਰੀ ਮੰਤਰੀ ਨੇ ਉਹ ਆ ਨਹੀਂ ਸਕੇ ਸੀ ਉਹਨਾਂ ਦੇ ਬੱਚੇ ਦਾ ਵਿਆਹ ਸੀ ਔਰ 22 ਤਰੀਕ ਨੂੰ ਉਹਨਾਂ ਦੇ ਵੀ ਉਹਨਾਂ ਨੇ ਜਰੂਰ ਉਸ ਮੀਟਿੰਗ ਵਿੱਚ ਸ਼ਾਮਲ ਹੋਣਗੇ ਸੋ ਬਹੁਤਾ ਵੱਡੀ ਗੱਲ ਜਿਹੜੀ ਖੇਤੀਬਾੜੀ ਮੰਤਰੀ ਦੇ ਨਾਲ ਸੰਬੰਧਿਤ ਹੋਣੀ ਆ ਕਿਉਂਕਿ ਉਸ ਦਿਨ ਜਿਹੜੇ ਸਾਡੇ ਫੂਡ ਦੇ ਮੰਤਰੀ ਆਏ ਸਨ ਉਹਨਾਂ ਨੇ ਵਧੀਆ ਆਪਣੇ ਵੱਲੋਂ ਮੀਟਿੰਗ ਵਿੱਚ ਹਵਾਰਾ ਵੀ ਦਿੱਤਾ ਜਿਹੜੀ ਪੋਜ਼ਿਟਿਵ ਰਹੀ ਆ ਤੇ ਆਸ ਉਮੀਦ ਰੱਖਦੇ ਆ ਕਿ ਇਸੇ ਤਰ੍ਹਾਂ ਸਮਝ ਆ ਗਈ ਸੀ ਕਿ ਅਗਲੀ ਜਿਹੜਾ ਐਗਰੀਕਲਚਰ ਪਾਲਿਸੀ ਜਿਹੜਾ ਫਰੇਮਵਰਕ ਸੈਂਟਰ ਤੋਂ ਆਇਆ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈਗੇ ਹੈ ਮਾਰਕੀਟਿੰਗ ਬਾਰੇ ਐਗਰੀਕਲਚਰ ਮਾਈਂਡ ਨਹੀਂ ਉਹ ਤਾਂ ਸੀ ਤਾਂ ਰੱਦ ਹੀ ਕਰ ਦਿੱਤਾ ਸਾਰੇ ਯੂਨੀਅਨ ਯੂਨੀਅਨਾਂ ਤੋਂ ਚਾਹੇ ਕਿਸਾਨ ਯੂਨੀਅਨ ਹੋਵੇ ਸਾੜਤੀ ਯੂਨੀਅਨ ਸ਼ੈਲਰ ਯੂਨੀਅਨ ਲੋਕਾਂ ਤੋਂ ਸਾਰਿਆਂ ਤੋਂ ਉਹਦੇ ਵਿਊ ਲੈ ਕੇ ਉਹਨੂੰ ਰੱਦ ਕਰ ਦਿੱਤਾ ਕਿਉਂਕਿ ਜਿਹੜੀ ਪਹਿਲਾ ਮੰਡੀ ਜਿਹੜੀ ਨੀਤੀ ਹੈ ਉਹ ਹੀ ਚੱਲਣੀ ਚਾਹੀਦੀ ਹੈ ਸੋ ਐਗਰੀਕਲਚਰ ਰਿਪੋਰਟ ਆਈ ਗਰਾਊਂਡ ਵਰਕਰ ਦੀ ਉਹਦੇ ਚ ਯੂਰੀਨੀਮ ਦਾ ਗਰਮੂਦਲ ਬਹੁਤ ਆਇਆ ਕਿਉਂਕਿ ਉੱਚ ਕਰਨੇ ਕਿ ਫਰਟੀਲਾਈਜ਼ਰ ਜਿਹੜੇ ਯੂਜ਼ ਹੁੰਦੇ ਆ ਉਹਦੇ ਪਰਕਟ ਕਿੰਨਾ ਹੈ ਉਹ ਵਜਿਛੇ ਨਾਲ ਅਸਲ ਵਿੱਚ ਉਹਨਾਂ ਗੱਲਾਂ ਬਾਤਾਂ ਦਾ ਆਈ ਬਾਰੀ ਹੋਈ ਜਾ ਰਿਹਾ ਕੋਸ਼ਿਸ਼ ਕਰ ਰਹੇ ਹੁਣ ਜ਼ਮੀਨਦਾਰ ਵੀ ਘੱਟ ਫਰਟੀਲਾਈਜ਼ਰ ਵੱਲ ਆ ਗਏ ਪਹਿਲਾਂ ਜਿਆਦਾ ਵੱਧ ਗਿਆ ਸੀ ਹੌਲੀ ਹੌਲੀ ਲੋਕ ਸੋਚਣ ਵੀ ਲੱਗੇ ਆ ਕਿ ਬਹੁਤਾ ਫਾਇਦਾ ਨਹੀਂ ਫਸਲਾਂ ਨੂੰ ਵੀ ਨਹੀਂ ਹੋ ਰਿਹਾ ਤੇ ਧਰਤੀ ਦਾ ਵੀ ਨੁਕਸਾਨ ਥੈਂਕ ਯੂ